ਰਾਤ ਦਾ ਘੇਰਾ ਪਾਈ ਬੈਠੇ ਸੀਗੇ ਲੱਥੇ ਲੱਖੇ ਸਿਧਾਣੇ ਦੀ ਕੋਠੀ ਨੂੰ।
ਹਾਂਜੀ।
ਲੱਖੇ ਸਿਧਾਣੇ ਨੇ ਜਦੋਂ ਦੇਖਿਆ ਵਿੱਚ ਦੀ ਵੀ ਇਹ ਤਾਂ ਪੁਲਿਸ ਵਾਲੇ ਆ, ਉਹਨੇ ਫੋਨ ਕਰਤਾ ਪਿੰਡ ਨੂੰ ਆਪਦੇ ਨੂੰ।
ਹੂੰ।
ਫੋਨ ਕਰਕੇ ਹੋਕਾ ਦਵਾਤਾ ਵੀ ਲੱਖੇ ਸਿਧਾਣੇ ਨੂੰ ਭਾਈ ਘੇਰਾ ਪੈ ਗਿਆ, ਵੀ ਇਹਨਾਂ ਨੂੰ ਆ ਕੇ ਪੁੱਛੋ ਕੀ ਗੱਲ ਆ, ਵੀ ਹੋਰ ਨਾ ਚੱਕ ਕੇ ਕਿਤੇ ਉਧਰ ਦਿੱਲੀ ਦੁੱਲੀ ਮਾਰਨ, ਕੀ ਪਤਾ ਇਹਨਾਂ ਨੇ ਕਿੱਥੇ ਸਿੱਟਣਾ ਬੰਦੇ ਨੂੰ।
ਹਾਂ। ਹਾਂਜੀ।
ਚਲੋ ਆਏ ਤੇ ਉਹਨਾਂ ਨੇ ਪੁੱਛਿਆ ਤੇ ਕਹਿੰਦੇ ਵੀ ਨਹੀਂ ਨਹੀਂ ਤੈਨੂੰ ਫੜਨਾ ਫੁੜਨਾ ਨਹੀਂ ਹੈ, ਤੈਨੂੰ ਤੇਰੇ ਨਾਲ ਗੱਲ ਹੀ ਕਰਨੀ ਹੈ। ਉਹ ਲੱਖਾ ਸਿਧਾਣਾ ਕਹਿੰਦਾ ਯਾਰ ਜੇ ਤੁਸੀਂ ਗੱਲ ਵੀ ਕਰਨੀ ਹੈ, ਜੇ ਤੁਸੀਂ ਮੈਨੂੰ ਲੈ ਕੇ ਵੀ ਜਾਣਾ, ਚਲੋ ਫੜਨ ਵੀ ਆਏ ਆ, ਮੈਨੂੰ ਲੀੜੇ ਲੂੜੇ ਬਦਲ ਲੈਣ ਦਿਓ, ਠੰਡ ਵਾਲੇ ਪਾ ਲੈਣ ਦਿਓ, ਗਰਮ ਲੀੜੇ, ਵੀ ਚੱਲ ਫਿਰ ਮੈਂ ਚੱਲ ਵੜਦਾ ਤੁਹਾਡੇ ਨਾਲ, ਮੈਂ ਕਿਹੜਾ ਭੱਜਦਾ, ਮੈਂ ਤਾਂ ਘਰੇ ਹੀ ਆ।
ਹਾਂ। ਹੂੰ।
ਨਹੀਂ ਨਹੀਂ ਪੁਲਿਸ ਵਾਲੇ ਕਹਿੰਦੇ ਵੀ ਤੂੰ ਹਾਂ ਲੈ ਵੀ ਕੱਟ ਦੇ ਤੇ ਤੈਨੂੰ ਫੜਨਾ ਵੀ ਨਹੀਂ ਅਸੀਂ, ਵੀ ਤੇਰੇ ਨਾਲ ਗੱਲ ਹੀ ਕਰਨੀ ਹੈ, ਤੇਰੇ ਨਾਲ ਵਾਅਦਾ ਰਿਹਾ ਵੀ ਅਸੀਂ ਤੈਨੂੰ ਫੜਦੇ ਨਹੀਂ।
ਹਾਂ।
ਤੇ ਕਹਿੰਦਾ ਚੱਲ ਠੀਕ ਆ। ਚੱਲ ਉਹਨੇ ਬਾਈ ਬਾਹਰ ਖੋਲਤਾ ਤੇ ਜਾ ਵੜੇ ਅੰਦਰ। ਫਿਰ ਉਹਦੇ ਨਾਲ ਗੱਲਾਂ ਬਾਤਾਂ ਕਰੀਆਂ। ਉਹਨੂੰ ਕਹਿੰਦੇ ਵੀ ਤੁਸੀਂ ਉੱਥੇ ਨਹੀਂ ਜਾਣਾ, ਉਹ ਕੁੰਭੜ ਪਿੰਡ ਆ ਕਿ ਉਹ ਜਿੱਥੇ ਮੁੰਡੇ ਮਾਰੇ ਆ ਭਈਆਂ ਨੇ, ਉਹਨਾਂ ਚੋਂ ਜਿਹੜਾ ਇੱਕ ਮੁੰਡਾ ਸੀ ਪਹਿਲਾਂ ਜਿਹੜਾ ਮਰ ਗਿਆ ਸੀ ਉਦੋਂ ਮੌਕੇ ਤੇ ਹੀ, ਉਹਦਾ ਇਹਨਾਂ ਨੇ ਲਾਇਆ ਵਾ ਸੀ ਧਰਨਾ ਸਾਰੇ ਲੱਖੇ ਉਹਨਾਂ ਨੇ ਰਲ ਕੇ ਸਾਰਿਆਂ ਨੇ, ਜਿਹੜੇ ਬੰਦੇ ਪੰਜਾਬ ਲਈ ਬੋਲਦੇ ਆ।
ਹਾਂ। ਹਾਂ। ਹਾਂ।
ਉਹਦੇ 'ਚ ਇਹਨਾਂ ਨੇ ਗੌਰਮੈਂਟ ਤੋਂ ਮੰਗਾਂ ਰੱਖੀਆਂ ਸੀ ਵੀ ਇੱਕ ਇਹਨਾਂ ਨੂੰ ਸਾਨੂੰ ਦੇਵੋ ਫਾਂਸੀ ਤੇ ਜਾਂ ਇਹਨਾਂ ਨੂੰ ਡੱਕਰੋ ਇੱਥੋਂ, ਪਿੰਡ 'ਚੋਂ ਕੱਢੋ, ਇਹਨਾਂ ਦੇ ਆਧਾਰ ਕਾਰਡ ਕੈਂਸਲ ਕਰ ਦਿਓ।
ਹਾਂ।
ਇਹੋ ਜਿਹੀਆਂ ਗੱਲਾਂ ਸਾਰੀਆਂ ਉਹਨਾਂ ਨੇ ਕਰੀਆਂ ਸੀ, ਪਰ ਗੌਰਮੈਂਟ ਇਹ ਗੱਲਾਂ ਨਹੀਂ ਕਰਦੀ। ਤੇ ਚੱਲ ਉਹਨੂੰ ਦੋ ਤਿੰਨ ਲੱਖ ਰੁਪਈਆ ਦੇ ਦੂ ਦਿੱਤਾ, ਪਤਾ ਨਹੀਂ ਇਹੋ ਜਿਹੀਆਂ ਗੱਲਾਂ ਕਰੀਆਂ। ਉਹ ਹੁੰਦੀ ਉਹਦੀ ਜਿਹੜਾ ਦੂਜਾ ਮੁੰਡਾ ਹਸਪਤਾਲ ਦੇ ਵਿੱਚ ਸੀ, ਜਿਹਦੇ ਉਹ ਦੂ ਮਾਰੇ ਤਾਂ ਇਹਨਾਂ ਨੇ ਦੋਏ ਸੀ ਇਕੱਠੇ ਹੀ। ਚਲੋ ਉਹ ਵਿਚਾਰਾ ਬਚ ਗਿਆ, ਥੋੜ੍ਹਾ ਜਿਹਾ ਟਾਈਮ ਬਚਿਆ ਤੇ ਹਸਪਤਾਲ 'ਚ ਰਿਹਾ, ਮਾਂ ਪਿਓ ਦਾ ਲੈ ਕੇ ਉੱਥੇ ਬੈਠਾ ਰਿਹਾ।
ਹਾਂ।
ਉਹ ਮੁੰਡਾ ਕੱਲ੍ਹ ਉਹ ਵੀ ਮਰ ਗਿਆ।
ਹੂੰ।
ਉਹ ਮਰ ਗਿਆ। ਇਹਨੂੰ ਪੁਲਿਸ ਵਾਲਿਆਂ ਨੂੰ ਇਉਂ ਹੋਇਆ ਤੇ ਭਗਵੰਤ ਮਾਨ ਨੂੰ ਵੀ ਇਹ ਇਹਨਾਂ ਨੇ ਹਟਣਾ ਨਹੀਂ ਗਾ, ਧਰਨਾ ਫੇਰ ਲਾਉਣਗੇ, ਵੀ ਅੱਗੇ ਇੱਧਰ ਲੱਗਿਆ ਪਿਆ ਆਪਣੇ ਮੋਹਾਲੀ ਲਾਇਆ ਪਿਆ ਧਰਨਾ, ਇੱਕ ਕਿਸਾਨ ਲਾਈ ਬੈਠੇ ਆ ਤੇ ਇੱਕ ਇੱਧਰ ਲੱਗਿਆ ਵਾ ਤਰਨ ਤਾਰਨ ਕੋਲੇ ਉਹ ਫੈਕਟਰੀ ਦੇ ਮੂਹਰੇ ਲੱਗਿਆ ਵਾ, ਤੇ ਇਸ ਤਰ੍ਹਾਂ ਵੀ ਹੋਰ ਕਈ ਨਿੱਕੇ ਨਿੱਕੇ ਕਈ ਧਰਨੇ ਹੋਰ ਲੱਗੇ, ਵੀ ਇਹ ਵੀ ਨਾ ਲਾ ਲੈਣ ਕਿਤੇ, ਵੀ ਪੰਜਾਬ ਆਪਣਾ ਧਰਨਿਆਂ 'ਚ ਹੀ ਨਾ ਲੱਗ ਜੇ, ਕਿਉਂਕਿ ਬੇਇੱਜ਼ਤੀ ਵੀ ਮੰਨਦੇ ਆ, ਵੀ ਚੰਗੇ ਚੰਗੇ ਬੰਦੇ ਨੂੰ ਫੜ ਕੇ ਕਰੀਏ ਅੰਦਰ।
ਹੂੰ। ਹੂੰ। ਹਾਂ।
ਕਿੱਡੀ ਵੱਡੀ ਇਹਨਾਂ ਨੇ ਮਾੜੀ ਗੱਲ ਕਰਦੇ ਦੇਖ, ਇਹਨਾਂ ਦੇ ਗਰੀਬਾਂ ਦੇ ਪੁੱਤ ਮਰ ਗਏ ਯਾਰ, ਮਾਰੇ ਪਈਆਂ ਨੇ।
ਮਰ ਗਏ।
ਉਹ ਸਹੁਰਿਓ ਕੁਛ ਮਾੜੇ ਮੋਟੇ ਇਹਨਾਂ ਨੂੰ ਕਰੜੇ ਕਰੋ, ਕੱਲ੍ਹ ਨੂੰ ਹੋਰ ਮਾਰਨਗੇ ਇਹ।
ਮਾਰਨਗੇ, ਹਾਂ।
ਇਹਨਾਂ ਨੇ ਹਟਣਾ ਹੈ ਨਹੀਂਗਾ ਭਈਆਂ ਨੇ, ਕਿਉਂਕਿ ਇਹਨਾਂ ਦੇ ਹੱਥ ਖੁੱਲ੍ਹ ਗਏ ਆ ਹੁਣ। ਇਹਨਾਂ ਨੂੰ ਬਾਕੀ ਸਪੋਰਟ ਆ ਆਪਣੇ ਮੰਤਰੀਆਂ ਮੁੰਤਰੀਆਂ ਦੀ। ਹਟਦੇ ਨਹੀਂ ਜਿਹੜੇ ਆਪਣੇ ਬੰਦੇ ਵੱਡੇ ਆ, ਇਹ ਵੋਟਾਂ ਵਾਟਾਂ ਦੇ ਮਾਰੇ ਇਹਨਾਂ ਨੂੰ ਇਹਨਾਂ ਦੇ ਆਧਾਰ ਕਾਰਡ, ਪੈਨ ਕਾਰਡ, ਇਹੋ ਜਿਹਾ ਕੁਛ ਇਹਨਾਂ ਦਾ ਬਣਾਈ ਜਾਂਦੇ ਆ, ਵੋਟਾਂ ਬਣਾਤੀਆਂ ਇਹਨਾਂ ਦੀਆਂ।
ਹੂੰ। ਹੂੰ।
ਹੁਣ ਉਹ ਜਿਹੜਾ ਪਿੰਡ ਆ ਚੰਡੀਗੜ੍ਹ ਦੇ ਕੋਲ ਇੱਕ ਪਿੰਡ, ਉਹਨਾਂ ਦੀ ਤਾਂ ਆਪਦੀ ਤਾਂ ਹੈਗੀ ਛੇ ਸੌ ਵੋਟ ਕਣੀ ਤੇ ਤਿੰਨ ਸੌ ਕਣੀ ਛੇ ਸੌ, ਤੇ ਇਹਨਾਂ ਉਹ ਦੂਸਰੇ ਦੀ ਤਿੰਨ ਹਜ਼ਾਰ ਵੋਟ ਹੈ।
ਹਾਂ। ਹਾਂ।
ਹੁਣ ਉੱਥੋਂ ਦਾ ਭਈਆ ਕਣੀ ਉਹ ਸਰਪੰਚ ਬਣ ਗਿਆ ਉੱਥੋਂ ਦਾ ਉਹ ਭਈਆ।
ਹੂੰ।
ਹੁਣ ਮੈਂਬਰ ਵੀ ਬਣੇ ਫਿਰਦੇ ਆ, ਸਰਪੰਚ ਵੀ ਬਣੇ ਫਿਰਦੇ ਆ ਭਈਏ।
ਤੇ ਆ ਇੱਕ ਪਿੰਡ 'ਚ ਇੱਥੇ ਨੰਬਰਦਾਰ ਵੀ ਬਣਾਇਆ, ਪਤਾ ਨਹੀਂ ਕਿਹੜੇ ਪਿੰਡ 'ਚ ਇੱਕ ਨੰਬਰਦਾਰ ਭਈਆ ਬਣਾਤਾ, ਉਹ ਇੱਕੋ ਹੀ ਭਈਆ ਰਹਿੰਦਾ ਸੀ ਚਿਰ ਦਾ।
ਹਾਂ।
ਉਹਦਾ ਨਾਂ ਪਤਾ ਨਹੀਂ ਕੀ ਸੋਹਲ ਸਾਲ ਸੀ ਤੇ ਭਾਈ ਉਹਦਾ ਨਾਂ ਸਿੰਘ ਬਣਾਤਾ ਮਗਰ ਫਲਾਨਾ ਸਿੰਘ ਕਰਕੇ, ਤੇ ਗਰੀਬ ਤੋਂ ਵਿਚਾਰੇ ਤੋਂ ਖੋਹ ਲਈ, ਉਹ ਮਰ ਗਿਆ ਤੇ ਮੁੰਡਾ ਚਾਹੀਦਾ ਸੀ ਨੰਬਰਦਾਰੀ ਉਹਦੇ ਮੁੰਡੇ ਨੂੰ ਮਿਲਣੀ, ਵੱਡੇ ਨੂੰ, ਉਹਨੂੰ ਨਹੀਂ ਦਿੱਤੀ, ਉਹ ਤੋਂ ਖੋਹ ਕੇ ਭਈਏ ਨੂੰ ਦੇਤੀ।
ਹੂੰ। ਹਾਂ। ਲੈ ਦੱਸ, ਇਹ ਕੋਈ ਇਨਸਾਫ ਆ?
ਇਹ ਜਿਹੇ ਆਪਣੇ ਬੰਦੇ ਵੇਲਾ ਆਪਣੇ ਮੰਤਰੀ ਮੂਹਰਲੇ ਕੰਮ ਕਰਦੇ ਆ। ਮੈਂ ਤਾਂ ਇਹੀ ਕਹਿੰਦਾ ਹੁੰਦਾ, ਮੈਂ ਕਹਿੰਦਾ ਵੀ ਇਹਨਾਂ ਬੰਦਿਆਂ ਨੂੰ ਇਉਂ ਪੁੱਛੋ, ਜਦੋਂ ਪਿੰਡ ਮੰਤਰੀ ਕੋਈ ਆਵੇ, ਕੋਈ ਸੰਤਰੀ ਆਵੇ, ਕੋਈ ਵੋਟਾਂ ਮੰਗਣ ਆਉਂਦਾ ਵੀ ਤੁਸੀਂ ਪੰਜਾਬ ਲਈ ਕੀ ਕਰ ਰਹੇ ਹੋ ਯਾਰ?
ਕੀ ਕਰਦੇ ਹਾਂ।
ਹਾਂ, ਤੁਸੀਂ ਕੋਈ ਪੰਜਾਬ ਦਾ ਤਾਂ ਮੁੱਦਾ ਤੁਹਾਡੇ ਕੋਲ ਹੈ ਹੀ ਨਹੀਂ। ਭਗਵੰਤ ਮਾਨ ਨੇ ਬਾਦਲਾਂ ਨੂੰ ਗਾਲਾਂ ਕੱਢ ਲਈਆਂ ਜਾਂ ਕਾਂਗਰਸ ਨੂੰ ਗਾਲਾਂ ਕੱਢ ਲਈਆਂ ਜਾਂ ਬੀ ਬੀਜੇਪੀ ਨਾਲ ਤਾਂ ਰਲਿਆ ਹੋਇਆ, ਉਹਨੂੰ ਤਾਂ ਕੱਢਦਾ ਹੀ ਨਹੀਂ। ਇਹਨਾਂ ਨੂੰ ਕੱਢੀ ਜਾਂਦੇ ਆ, ਜੇ ਅਕਾਲੀ ਆ ਜਾਂਦੇ ਆ, ਕੋਈ ਉਹਨਾਂ ਦਾ ਬੰਦਾ ਜਾਂਦਾ, ਉਹ ਭਗਵੰਤ ਮਾਨ ਨੂੰ ਕੱਢੀ ਜਾਂਦਾ, ਕਾਂਗਰਸ ਨੂੰ ਕੱਢ, ਐਂ ਇੱਕ ਦੂਜੇ ਨੂੰ ਗਾਲਾਂ ਲੱਗੇ ਪਏ ਆ।
ਹੂੰ।
ਮੁੱਦਾ ਇਹਨਾਂ ਕੋਲ ਕੋਈ ਨਹੀਂ ਪੰਜਾਬ ਨੂੰ ਸਾਂਭਣ ਲਈ। ਅਤੇ ਆਪਣਾ ਜਿਹੜਾ ਪੰਜਾਬ ਆ, ਇਹ ਹੋ ਗਿਆ ਡਾਵਾਂਡੋਲ।
ਹੂੰ।
ਇਹਦਾ ਤਾਂ ਹੁਣ ਰੱਬ ਬਾਲੀ ਵਾਰਸ ਆ ਇਸ ਪੰਜਾਬ ਦਾ ਤਾਂ ਆਪਣੇ ਦਾ। ਇਹਦਾ ਹੁਣ ਆ ਵੇਖੋ ਤੇ ਮੱਧ ਪ੍ਰਦੇਸ਼ ਦੇ ਵਿੱਚ ਹਜ਼ੂਰ ਸਾਹਿਬ ਨੇ, ਉੱਥੇ ਇੱਕ ਕੁੜੀ ਨੇ ਅਤੇ ਉੱਥੋਂ ਦੇ ਬੰਦਿਆਂ ਨੇ ਰਲ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਮਾਂਗ ਰਚਿਆ।
ਹੂੰ।
ਸਵਾਂਗ ਰਚ ਕੇ ਉਵੇਂ ਦਾੜ੍ਹੀ ਲਾਈ, ਉਵੇਂ ਲੀੜੇ ਪਾਏ, ਉਵੇਂ ਭੂਰੀ ਉੱਤੋਂ ਦੀ ਸਿੱਟੀ, ਉਵੇਂ ਮਾਲਾ ਪਾਈ, ਪੱਗ 'ਤੇ ਮਾਲਾ ਲਾਈ ਅਤੇ ਕੋਲੇ ਕਮੰਡਲ ਫੜਾਇਆ, ਉਵੇਂ ਤੁਰਿਆ ਆਉਂਦਾ।
ਹਾਂ।
ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਆ ਕੇ ਕੁਰਸੀ 'ਤੇ ਬਹਾ ਲਿਆ, ਕੁਰਸੀ 'ਤੇ ਬਹਾ ਕੇ ਵਿੱਚ ਖੜਾਵਾਂ ਉਵੇਂ ਪਾਈਆਂ ਹੋਈਆਂ, ਉਵੇਂ ਬੈਠੇ ਆ, ਇੱਕ ਚੌਰ ਕਰੀ ਜਾਂਦਾ।
ਹੂੰ। ਹੂੰ।
ਕੀ ਦੱਸ ਇਹ ਹੁਣ ਗੱਲਾਂ ਆਪਣੇ ਸਿੱਖਾਂ ਨੂੰ ਚੇੜਦੇ ਨਹੀਂ ਤਾਂ ਹੋਰ ਕੀ ਕਰਦੇ ਆ ਇਹ?
ਕੀ ਕਰਦੇ ਆ? ਹਾਂ, ਚੇੜੀ ਜਾਂਦੇ ਚ।
ਚੇੜੀ ਜਾਂਦੇ ਆ ਸਿੱਖਾਂ ਨੂੰ ਵੀ ਸਿੱਖ ਚੜ੍ਹਨ, ਪਤਾ ਨਹੀਂ ਤਾਂ ਟੀਕਾ ਲਾ ਲਾ ਕੇ ਦੇਖਦੇ ਵੀ ਸਿੱਖ ਜਾਗਦੇ ਆ ਕਿ ਸੌਂ ਗਏ।
ਹਾਂ। ਹਾਂ।
ਇਹ ਜਿਹੀਆਂ ਗੱਲਾਂ। ਇੱਧਰ ਇੱਕ ਆਪਣੇ ਐਮੀ ਵਿਰਕ ਆ, ਆਹ ਜਿਹੜਾ ਫਿਲਮਾਂ ਫੁਲਮਾਂ ਬਣਾਉਂਦੇ ਆ, ਉਹਨੇ ਮਾਂ ਦੇ ਪੁੱਤ ਨੇ ਰੀਲ ਕੱਢੀ ਉੱਥੋਂ ਦੀ, ਗੁਰੂ ਨਾਨਕ ਦੇਵ ਦਾ ਕੀ ਸੀਗਾ ਗੁਰਪੁਰਬ 'ਤੇ, ਉੱਥੇ ਗੁਰੂ ਨਾਨਕ ਦੀ ਬਣਾ ਕੇ ਤਸਵੀਰ ਅਤੇ ਪਿੱਠ ਦਿਖਾਈ ਜਾਂਦਾ ਗੁਰੂ ਨਾਨਕ ਮਹਾਰਾਜ ਦੀ ਅਤੇ ਨਾਲ ਮਰਦਾਨੇ ਹੋਣੀ ਦਿਖਾਈ ਜਾਂਦਾ ਅਤੇ ਉਹ ਗੀਤ ਭਰੀ ਜਾਂਦਾ।
ਹੂੰ। ਹੂੰ।
ਸਾਲਾ ਚਾਰ ਛਿੱਲੜਾਂ ਦਾ ਮਾਰਾ ਅਤੇ ਗੁਰੂ ਨਾਨਕ ਮਹਾਰਾਜ ਦੀ ਬੇਅਦਬੀ ਕਰੀ ਜਾਂਦਾ।
ਹੂੰ। ਕਰੀ ਜਾਂਦਾ, ਹਾਂ।
ਇਹੋ ਜਿਹੀਆਂ ਗੱਲਾਂ ਇਹ ਕਿਉਂ ਕਰਨ ਲੱਗੇ ਭੈਣੇ? ਆਪਣੇ ਤਾਂ ਪਹਿਲੀ ਗੱਲ ਤਾਂ ਨਾ ਤਾਂ ਆਪਣਾ ਕੋਈ ਜਥੇਦਾਰ ਹੈ, ਨਾ ਕੋਈ ਆਪਣੀ ਸ਼੍ਰੋਮਣੀ ਕਮੇਟੀ ਹੈ। ਜੇ ਕੋਈ ਸ਼੍ਰੋਮਣੀ ਕਮੇਟੀ ਜੁਰਤ ਵਾਲੀ ਹੋਵੇ, ਕੀ ਹਸਤੀ ਆ ਕਿਸੇ ਦੀ ਏਡੇ ਏਡੀਆਂ ਕੋਈ ਗੱਲਾਂ ਕਰ ਜੇ, ਅਤੇ ਨਾ ਕੋਈ ਆਪਣਾ ਜਥੇਦਾਰ ਹੈ।
ਕਰ ਜੇ।
ਉਹ ਕੀ ਜਥੇਦਾਰ ਹੋਣ ਤਾਂ ਇਹਨਾਂ ਦੀ ਕੀ ਜ਼ਰੂਰਤ ਹੈ ਇਹੋ ਜਿਹੀਆਂ ਸਾਂਗਾਂ ਲਾ ਜਾਣ? ਜੇ ਜਥੇਦਾਰ ਕੋਲੇ ਪੂਰੀ ਉਹਦੇ ਕਰਿਆ ਹੁਕਮ ਇੱਥੋਂ ਵੀ ਜਾ ਲਿਆਓ ਉਹਨੂੰ ਫੜ ਕੇ ਨੰਗੇ ਪੈਰੀਂ ਲੈ ਕੇ ਆਓ ਉਹਨੂੰ ਇੱਥੇ, ਮੁਸ਼ਕਾਂ ਬਣ ਗਏ।
ਹੂੰ।
ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਮੰਗਾਏ ਨਹੀਂ ਸੀ ਆਪਦੇ ਸਿੰਘ ਜਿਹੜੇ ਮਤਲਬ ਕੀ ਸੀ ਉਹ ਜਿਹੜਾ ਲੈਣੇ ਭਾਈ ਗੁਰਦਾਸ ਨੂੰ ਮੰਗਾਇਆ ਸੀਗਾ ਵੀ ਜਦੋਂ ਘੋੜੇ ਲੈਣ ਗਿਆ ਸੀ ਅਤੇ ਉੱਥੋਂ ਲਿਆਂਦਾ ਮੁਸ਼ਕਾਂ ਬੰਨ੍ਹ ਕੇ, ਬਿਧੀ ਚੰਦ ਨਹੀਂ ਹੋਰ ਸੀਗਾ ਇਹ ਕੋਈ ਸਿੰਘ।
ਹੂੰ। ਬਿਧੀ ਚੰਦ।
ਅਤੇ ਜਦੋਂ ਮੁਸ਼ਕਾਂ ਬੰਨ੍ਹ ਕੇ ਲਿਆਂਦਾ, ਐਂ ਲਿਆਓ ਉਹਨਾਂ ਦੀਆਂ ਮੁਸ਼ਕਾਂ ਬੰਨ੍ਹ ਕੇ ਉੱਥੋਂ, ਆ ਵੀ ਚੱਲ ਤੈਨੂੰ ਅਕਾਲ ਤਖਤ 'ਤੇ ਲੈ ਕੇ ਚੱਲਦੇ ਹਾਂ, ਉੱਥੇ ਮੰਗ ਮਾਫੀ, ਨਾਲੇ ਫਿਰ ਉਹ ਛਿੱਤਰ ਅਤੇ ਨਾਲੇ ਮੰਗਾਓ ਮਾਫੀ ਅਤੇ ਨਾਲੇ ਇਹਨੂੰ ਐਮੀ ਵਿਰਕ ਜਿਹਨੂੰ ਸੱਦੋ ਇੱਥੇ।
ਹੂੰ। ਹੂੰ। ਹੂੰ।
ਉਹ ਯਾਰ ਤੁਸੀਂ ਚਾਰ ਰੁਪਈਆਂ ਦੀ ਖਾਤਰ ਤੁਸੀਂ ਕਿਉਂ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ? ਪੰਜਾਬ ਤਾਂ ਅੱਗੇ ਡੁੱਬੀ ਜਾਂਦਾ।
ਡੁੱਬੀ ਜਾਂਦਾ, ਹਾਂ।
ਜੇ ਕਿਸੇ ਨੂੰ ਮਾਰਦੇ ਆ, ਕੁੱਟਦੇ ਆ, ਜੇ ਕੋਈ ਗੱਲ ਕਰਦੇ ਆ, ਉਹਨੂੰ ਪੁਲਿਸ ਫੜ ਕੇ ਲੈ ਜਾਂਦੀ ਆ, ਘਰ ਤਬਾਹ ਹੋ ਜਾਂਦਾ।
ਲੈ ਹੋ ਜਾਂਦਾ।
ਅਤੇ ਇਹ ਆਪਦੇ ਚਾਰ ਰੁਪਈਏ ਬਣਾ ਕੇ ਆਪਦੇ ਘਰੀ ਜਾਂਦੇ ਆ। ਕੀ ਤੁਸੀਂ ਮੱਚਣਾ ਇਹਨਾਂ ਰੁਪਈਆਂ ਦੇ ਵਿੱਚੋਂ? ਇੰਨੇ ਰੁਪਈਆਂ ਨਾਲ ਤੁਸੀਂ ਯਾਰ ਤੁਹਾਡੇ ਕੋਲ ਥੋੜ੍ਹੇ ਆ ਪੈਸੇ, ਕਿਉਂ ਤੁਸੀਂ ਮਹਾਰਾਜ ਦੀਆਂ ਬੇਅਦਬੀਆਂ ਕਰਦੇ ਆ?
ਹੂੰ।
ਇਹੋ ਜਿਹੀਆਂ ਗੱਲਾਂ ਤਾਂ ਆਪਣੇ ਪੰਜਾਬ ਦੀਆਂ ਹੋਈ ਜਾ ਰਹੀਆਂ। ਹੁਣ ਲੱਖੇ ਸਿਧਾਣੇ ਨੂੰ ਵਿਚਾਰੇ ਕੀ ਕਰਨੇ, ਪੰਜ ਚਾਰ ਕੁ ਜਾਣੇ ਆ, ਜਿੱਦੇ ਇਹਨਾਂ ਨੂੰ ਕੁਛ ਹੋ ਗਿਆ ਜਾਂ ਇਹ ਮਾਰੇ ਚੱਕ ਕੇ ਡੁਬਰੂ ਡੁਬਰੂ ਕਰ, ਕਿਹਨੇ ਬੋਲਣਾ, ਕਿਹਨੇ ਕਰਨਾ ਪੰਜਾਬ ਲਈ? ਇਹ ਪੰਜ ਸੱਤ ਆਪਣੇ ਲੋਕ ਵੀ ਐਡੇ ਪੁੱਠੇ ਚੱਲਦੇ ਆ, ਮਗਰ ਨਹੀਂ ਕੋਈ।
ਮਗਰ ਨਹੀਂ ਗਿਆ ਕੋਈ।
ਹੁਣ ਲੱਖਾ ਸਿਧਾਣਾ ਵੋਟਾਂ 'ਚ ਖੜ੍ਹ ਜੇ ਵੋਟ ਨਹੀਂ ਪਾਉਂਦੇ, ਉਹਦੇ ਨਾਲ ਭੱਜੇ ਫਿਰਦੇ ਆ।
ਹੂੰ।
ਉਹ ਬੋਲਦਾ ਵਿਚਾਰਾ ਪੰਜਾਬ ਲਈ ਕਿੰਨਾ ਬੋਲਦਾ, ਭੱਜਿਆ ਫਿਰਦਾ ਭੱਜਿਆ ਫਿਰਦਾ, ਇੱਧਰ ਹੋਏ ਉੱਧਰ ਹੋਏ, ਕਦੇ ਦਰਿਆਵਾਂ ਦੇ ਪਾਣੀ ਨਹੀਂ ਭੱਜਿਆ ਫਿਰਦਾ, ਕਦੇ ਕਾਸੇ ਨਹੀਂ ਭੱਜਿਆ ਫਿਰਦਾ, ਕਦੇ ਧਰਨੇ ਲਾਉਂਦਾ, ਕਿਤੇ ਭਈਆਂ ਦਾ ਕਰਦਾ, ਕਿਤੇ ਦਰਖਤ ਬਚਾਉਂਦਾ ਵਿਚਾਰਾ, ਕਿਤੇ ਉਹ ਹਿੰਦੀ ਪੰਜਾਬੀ ਦੀ ਲੜਾਈ ਲੜੀ ਜਾਂਦਾ।
ਬੋਲਦਾ।
ਹੁਣ ਇਕੱਲਾ ਕਿੰਨੇ ਕੁ ਕੰਮ ਕਰੇ?
ਘਰੇ, ਹਾਂ।
ਹਾਂ, ਉਹ ਤਾਂ ਆਪ ਸਾਰੇ ਪੰਜਾਬ ਨੂੰ ਕਹਿੰਦਾ ਯਾਰ ਜੇ ਤੁਹਾਡੇ ਕੋਲ ਇੱਥੇ ਪੰਜਾ ਹਿੰਦੀ ਮੂਹਰੇ ਲਿਖੀ ਹੈ ਜਾਂ ਅੰਗਰੇਜ਼ੀ ਮੂਹਰੇ ਲਿਖੀ ਹੈ, ਪੰਜਾਬੀ ਉੱਤੇ ਕਰੋ। ਤੁਸੀਂ ਆਪ ਉੱਠੋ, ਪੰਜ ਸੱਤ ਮੁੰਡੇ ਪਿੰਡ ਦੇ ਵਿੱਚੋਂ ਲੈ ਲਓ, ਕਾਲਾ ਦੇ ਲਓ, ਫੇਰੀ ਚੱਲੋ ਉੱਥੇ ਅਤੇ ਉੱਤੇ ਆਪਣਾ ਚਿੱਟੇ ਅੱਖਰਾਂ ਨਾਲ ਆਪਣਾ ਪੰਜਾਬੀ ਲਿਖ ਦਿਓ।
ਕਰੋ, ਹਾਂ। ਲਿਖ ਦਿਓ।
ਅਤੇ ਹਾਂ ਵੀ ਤੁਸੀਂ ਮੇਰੇ ਇਕੱਲੇ 'ਤੇ ਬੰਨ੍ਹਿਆ ਤਾਂ ਨਹੀਂ ਹੈ ਵੀ ਮੈਂ ਇਕੱਲੇ ਨੇ ਕਰਨਾ ਸਾਰਾ ਕੁਛ।
ਹੂੰ।
ਜਾਣੀ ਐਂ ਆ ਜਿਹੜਾ ਹੁਣ ਆਪਣਾ ਪੰਜਾਬ ਆ, ਇਹ ਕਿਸੇ ਦੇ ਹੱਥ ਨਹੀਂ ਹੈ। ਜਿਹੜੀ ਸਰਕਾਰ ਬਣ ਜਾਂਦੀ ਆ ਉਹ ਸਿੱਧੀ ਸੈਂਟਰ ਦੀ ਆ, ਸੈਂਟਰ ਨਾਲ ਖਿਲਵਿਲੀਆਂ ਕਰਦੀ ਆ ਅਤੇ ਆਪਣੇ ਪੰਜਾਬੀਆਂ ਦੇ ਨਾਲ ਦੁਰ ਮਤਲਬ ਦੁਰਦਸ਼ਾ ਕਰਦੀ ਆ, ਕੁੱਟਦੀ ਆ, ਮਾਰਦੀ ਆ, ਜੇ ਕੋਈ ਬੋਲਦਾ ਉਹਨੂੰ ਦੂਜੇ ਲੋਟ ਕਰ ਦਿੰਦੇ ਆ। ਹੁਣ ਸ਼ਰੇਆਮ ਮੁੰਡੇ ਮਾਰਤੇ ਉਹਨਾਂ ਦੇ, ਮਰ ਗਏ, ਕਿਸੇ ਨੂੰ ਕੀ ਗਿਆ?
ਕਿਸੇ ਨੂੰ ਕੀ ਆ, ਹਾਂ।
ਹਾਂ, ਅਤੇ ਇਹ ਹੁਣ ਅੱਗੇ ਕਤਲ ਜੇ ਹੁੰਦਾ ਵੀ ਸੀ ਨਾ ਤਾਂ ਪੁਲਿਸ ਭੱਜ ਕੇ ਆ ਕੇ ਫੜਦੀ ਸੀ ਕਤਲ ਵਾਲੇ ਨੂੰ, ਅਤੇ ਵੀਹ ਸਾਲ ਸਜ਼ਾ ਭੁਗਤੇ।
ਵੜ ਹਾਂ।
ਅੱਜ ਕੱਲ੍ਹ ਮੈਂ ਤਾਂ ਦੇਖਿਆ ਨਹੀਂ ਕੋਈ ਵੀਹ ਸਾਲ ਭੁਗ ਭੁਗਤ ਕੇ ਆਉਂਦਾ।
ਆਉਂਦਾ।
ਹੁਣ ਆਪਣੇ ਬੰਦੀ ਸਿੰਘ ਹੈ, ਉਹਨਾਂ ਨੇ ਭੈਣਾ ਜੋ ਬੁੱਚੜ ਮਾਰਿਆ ਅਤੇ ਉਹਨੂੰ ਹੁਣ ਚਾਲੀ ਚਾਲੀ ਸਾਲ, ਪੈਂਤੀ ਪੈਂਤੀ ਸਾਲ ਹੋ ਗਏ ਅੰਦਰ ਬੈਠੇ ਵਿਚਾਰੇ, ਉਹਨਾਂ ਨੂੰ ਛੱਡਦੇ ਨਹੀਂ।
ਛੱਡਦੇ ਨਹੀਂ, ਇਨਸਾਫ ਹੈ ਨਹੀਂ ਗਾ।
ਇਨਸਾਫ ਹੈ ਨਹੀਂ, ਫਿਰ ਉਹੀ ਦਾ ਰੌਲਾ ਵੀ ਇਨਸਾਫ ਹੋਵੇ ਤਾਂ ਫਿਰ ਇਹ ਫੜ ਕੇ ਭਈਆਂ ਨੂੰ ਅੰਦਰ ਕਰਨ, ਉਹਨਾਂ ਨੂੰ ਛੱਡਣ ਜਿਹੜੇ ਹੁਣ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਜਿਹਨਾਂ ਨੇ ਭੁਗਤ ਲਿਆ ਵੀ ਜ਼ਿੰਦਗੀ ਤਬਾਹ ਕਰ ਲਈ ਸਾਰੀ।
ਕਰਨ, ਹਾਂ। ਹਾਂ।
ਹੁਣ ਕੱਲ੍ਹ ਆਇਆ ਸੀਗਾ ਆਪਣਾ ਉਹ ਰਾਜੋਣੀਆਂ ਬਲਵੰਤ, ਅਤੇ ਆਪਦੇ ਉਹ ਉੱਥੇ ਗੁਰਦੁਆਰੇ 'ਚ ਹੀ ਆਇਆ ਤਿੰਨ ਕੁ ਘੰਟੇ ਬਸ ਉੱਥੇ ਹੀ ਮੋੜ ਕੇ ਲੈ ਗਏ। ਉੱਥੇ ਪਰਿਵਾਰ ਦੇ ਜੀ ਮਿਲਿਆ ਮਾੜਾ ਮੋਟਾ, ਘਰੇ ਤਾਂ ਆਉਣ ਹੀ ਨਹੀਂ ਦਿੱਤਾ।
ਹੂੰ।
ਇਹੋ ਜਿਹੇ ਤਾਂ ਗੌਰਮੈਂਟ ਆ। ਕੀ ਯਾਰ ਉਹ ਵਿਚਾਰਾ ਤੁਹਾਡੇ ਹੁਣ ਪੰਜਾਹਾਂ ਬੰਦਿਆਂ ਪੁਲਿਸ ਵਾਲਿਆਂ ਦੇ ਵਿੱਚੋਂ ਘਿਰਿਆ ਵਾ, ਕੀ ਉਹ ਭੱਜ ਜੂ, ਕੀ ਕਰੂ? ਨਾ ਉਹ ਭੱਜਣ ਵਾਲਾ, ਉਹਦਾ ਉਹਦੀ ਮੌਤ ਕਹਿੰਦਾ ਵੀ ਲਿਆਓ ਮੈਨੂੰ ਲਾਓ ਫਾਂਸੀ ਛੇਤੀ।
ਲਾਓ ਫਾਂਸੀ, ਹਾਂ।
ਉਹ ਤਾਂ ਕਹਿੰਦਾ, ਉਹਨੇ ਕੱਲ੍ਹ ਗੱਲਾਂ ਸੁਣਾਈਆਂ ਜੱਜ ਨੂੰ, ਕਹਿੰਦਾ ਮੈਂ ਤਾਂ, ਜੱਜ ਕਹਿੰਦਾ ਤੂੰ ਨਾ ਯਾਰ ਇੰਨਾ ਸੱਚ ਨਾ ਬੋਲ, ਤੇ ਤੂੰ ਆਹ ਗੱਲਾਂ ਐਂ ਕਹਿ ਦੇ। ਉਹ ਕਹਿੰਦਾ ਨਾ ਮੈਂ ਸੱਚ ਬੋਲੂੰ, ਨਾ ਕੋਈ ਅਪੀਲ ਕਰਨੀ ਹੈ, ਮੈਂ ਕੋਈ ਦਲੀਲ ਕਰਨੀ ਹੈ।
ਹੂੰ।
ਜੇ ਮੇਰੀ ਫਾਂਸੀ ਦੀ ਸਜ਼ਾ ਬਣੇ ਤਾਂ ਮੈਨੂੰ ਫਾਂਸੀ ਦੇਵੋ, ਜੋ ਮੇਰੇ ਤੇ ਕਾਰਵਾਈ ਬਣਦੀ ਆ ਮੈਨੂੰ ਕੋਈ ਰਹਿਮ ਦੀ ਮੈਂ ਅਪੀਲ ਨਹੀਂ ਕਰਨੀ, ਕੁਛ ਨਹੀਂ, ਨਾ ਮੇਰੇ ਤੇ ਰਹਿਮ ਕਰੋ।
ਦੇਵੋ। ਹੂੰ।
ਤੇ ਮੈਂ ਤਾਂ ਜੋ ਚਾਹੁੰਦਾ, ਮੈਂ ਇੱਕ ਵਾਰੀ ਨਹੀਂ ਆਇਆ ਹੁਣ ਤੇ ਨਾ ਮੈਂ ਆਖਰੀ ਵਾਰੀ ਆਇਆ, ਮੈਂ ਤਾਂ ਇਸ ਧਰਤੀ ਤੇ ਆਉਂਦਾ ਹੀ ਰਹਿਣਾ, ਮੈਂ ਤਾਂ ਇਹੀ ਜੁਰਮ ਦੀ ਖਾਤਰ ਟੱਕਰ ਲੈਂਦਾ ਹੀ ਰਹੂੰ।
ਹੂੰ। ਹੂੰ।
ਤਾਂ ਆਹ ਬੋਲ ਸੀ ਉਹਦੇ ਵੀ ਮੈਂ ਇਹ ਨਾ ਤੁਸੀਂ ਸੋਚੋ ਵੀ ਖਰੀ ਆਖਰੀ ਵਾਰੇ ਨੇ ਬਸ ਉਹਨੂੰ ਮਾਰਤਾ ਤਾਂ ਖਣੀ ਨੇ ਮੁੜ ਕੇ ਆਉਣਾ ਨਹੀਂ।
ਹੂੰ।
ਕਹਿੰਦਾ ਹਾਂ ਮੈਂ ਤਾਂ ਆਊਂਗਾ, ਆ ਕੇ ਮੈਂ ਇਸ ਤਰ੍ਹਾਂ ਹੀ ਕਰੂੰ ਜਿਵੇਂ ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਵੀ ਆਖਰੀ ਸਪੀਚ ਦੇ ਵਿੱਚ ਜਿੱਦੇ ਆਖਰੀ ਮਤਲਬ ਤੇ ਅਰਦਾਸ ਕਰੀ ਹੈ, ਜੰਗ ਆ ਕੇ ਸ਼ਹੀਦ ਹੋਏ ਆ, ਵੀ ਹੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ, ਵੀ ਮੈਂ ਉਹਨਾਂ ਚਿਰ ਇਸ ਸੰਸਾਰ 'ਤੇ ਆਉਂਦਾ ਰਵਾਂ ਜੱਗ 'ਤੇ ਪੰਜਾਬ ਦੇ ਵਿੱਚ ਜਿੰਨਾ ਚਿਰ ਆਪਣੇ ਸਾਡੇ ਖਾਲਸਾ ਪੰਥ ਦਾ ਘਰ ਨਹੀਂ ਬਣ ਜਾਂਦਾ, ਤੇ ਮੈਂ ਉਹਨਾਂ ਚਿਰ ਇੱਥੇ ਜਨਮ ਲੈ ਕੇ ਆਉਂਦਾ ਰਹਾਂ।
ਆਉਣਾ ਨੀ ਗਾ। ਹਾਂ। ਹੂੰ। ਹਾਂ। ਬਣ ਜਾਂਦਾ, ਹਾਂ। ਹੂੰ।
ਹੁਣ ਇਹ ਜੇ ਸੂਰਮੇ ਆਪਣੇ ਵੇਲੇ ਵੇਲੇ, ਮੈਂ ਤਾਂ ਹੀ ਕਹਿੰਦਾ ਵੀ ਜਿਹੜੇ ਆਪਣੇ ਪੁੱਤ ਪੋਤੇ ਆਉਣੇ ਆ ਉਹਨਾਂ ਨੇ ਇਹੋ ਜਿਹੇ ਸੂਰਮੇ ਨਹੀਂ ਬਣਨਾ ਜਿਹੜੇ ਆਪਣੇ ਹੁਣ ਜਵਾਕ ਆਪਾਂ ਆਪਣੇ ਜੋ ਸੀਗੇ ਤੇ ਜਾਂ ਜਿਹੜੇ ਆਪਣੇ ਹੁਣ ਪੁੱਤ ਹੋਣਗੇ ਮੁੰਡੇ ਆਪਣੇ, ਇਹ ਤਾਂ ਭਲਾ ਕੁਛ ਨਾ ਕੁਛ ਲੈ ਕਰਨ, ਪਰ ਜਿਹੜੇ ਇੱਦੂ ਗਾਂਹ ਵਾਲੇ ਬੱਚੇ ਉਹਨਾਂ ਨੇ ਕੁਛ ਨਹੀਂ ਕਰਨਾ ਪੰਜਾਬ ਲਈ।
ਬਣਨਾ। ਹਾਂ।
ਨਾ ਹਾਂ, ਜਦੋਂ ਉਹਨਾਂ ਨੂੰ ਪਤਾ ਨਹੀਂ ਕੋਈ ਇਤਿਹਾਸ ਬਾਰੇ, ਉਹਨਾਂ ਨੂੰ ਕੋਈ ਪੜ੍ਹਾਉਂਦਾ।
ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ।
ਅੱਗੇ ਨਾਨੇ ਨਾਨੀ ਕੋਲ ਨਾਨਕੀ ਜਾਣਾ, ਨਾਨੇ ਨਾਨੀ ਨੇ ਬਾਤਾਂ ਸੁਣਾਉਣੀਆਂ। ਉਹ ਜੇ ਪੁੱਛਣਾ ਬੇਬੇ ਹੋ ਤਸਵੀਰ ਕਾਹਦੀ ਹੈ ਜੀ, ਬਾਬਾ ਦੀਪ ਸਿੰਘ ਦੀ ਲੱਗੀ ਹੋਣੀ, ਇਹਦਾ ਗਲ ਕਾਹਤੋਂ ਕੱਟਿਆ, ਉਹਨੇ ਸਾਰੀ ਹਿਸਟਰੀ ਸੁਣਾਉਣੀ ਵੀ ਪੁੱਤ ਐਂ ਸੀ, ਐਂ ਸੀ, ਐਂ ਸੀ।
ਹੂੰ।
ਅਤੇ ਜੇ ਆਪਣਾ ਅਕਾਲੀ ਫੂਲਾ ਸਾਹਿਬ ਬਾਰੇ ਪੁੱਛਣਾ, ਕਹਿਣਾ ਆਪਣਾ ਜਥੇਦਾਰ ਹੁੰਦਾ ਸੀ ਅਕਾਲ ਤਖਤ ਦਾ ਇਹ। ਜੇ ਮਹਾਰਾਜਾ ਰਣਜੀਤ ਦੀ ਫੋਟੋ ਦੇਖਣੀ, ਉਹਨੇ ਕਹਿਣਾ ਇਹ ਰਾਜਾ ਹੁੰਦਾ ਸੀ ਆਪਣਾ ਪੰਜਾਬ ਦਾ।
ਹੂੰ।
ਅਤੇ ਜੇ ਹਰੀ ਸਿੰਘ ਨਲੂਆ, ਉਹ ਕਹਿੰਦੇ ਜਨਰਲ ਹੁੰਦਾ ਸੀਗਾ ਆਪਣੇ ਪੰਜਾਬ ਦਾ, ਇਹ ਜਨਰਲ ਸੀ ਬਹੁਤ ਵੱਡਾ, ਸਾਰਿਆਂ ਤੋਂ ਵੱਡਾ ਜਨਰਲ ਹਰੀ ਸਿੰਘ ਨਲੂਆ ਹੋਇਆ। ਆਹ ਸ਼ਾਮ ਸਿੰਘ ਅਟਾਰੀ ਦੀ ਫੋਟੋ ਆ, ਇਹ ਵੀ ਅੱਗੋਂ ਕਹਿੰਦਾ ਸੀ ਆਪਣੇ ਨੇੜੇ ਹੀ, ਅਤੇ ਇੱਥੋਂ ਦਾ ਜਨਰਲ ਸੀ ਇਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ।
ਹੂੰ।
ਜਾਣੀ ਐਂ ਉਹਨਾਂ ਸੂਰਮਿਆਂ ਦੀਆਂ ਹੁਣ ਤਸਵੀਰਾਂ ਫੋਟੋਆਂ ਰਹਿ ਗਈਆਂ ਆਪਣੇ ਪੱਲੇ, ਅਤੇ ਉਹੋ ਜਿਹੇ ਸੂਰਮੇ ਹੁਣ ਬਿਰਲੇ ਹੀ ਬਣਦੇ ਆ। ਸੁਬੇਗ ਸਿੰਘ ਜਨਰਲ ਸੁਬੇਗ ਸਿੰਘ ਹੋਇਆ, ਜਨਰਲ ਹਰ ਹਰਬਖਸ਼ ਸਿੰਘ ਹੋਇਆ, ਆਪਣੇ ਕਿੱਡੇ ਕਿੱਡੇ ਆਪਣੇ ਜਨਰਲ ਹੋਏ ਜਿਨ੍ਹਾਂ ਨੇ ਹਰਬਖਸ਼ ਸਿੰਘ ਚੀਨ ਦੀ ਲੜਾਈ ਲੜਿਆ ਖਾਲਸਾ ਕੌਮ ਦੇ ਨਾਲ, ਖਾਲਸਾ ਕੌਮ ਦੇ ਵਿੱਚ ਹੋ ਕੇ, ਅਤੇ ਉਹਨਾਂ ਨੇ ਬੁਰਕੀ ਬੁਰਕੀ ਕਰਕੇ ਲੈ ਗਏ ਸੀ ਉਹਦੀ ਲੋਥ ਚੋਂ ਪੱਟ ਕੇ ਵੀ ਅਸੀਂ ਆਪਦੇ ਘਰੇ ਆਪਦੇ ਨੱਪਾਂਗੇ ਅਤੇ ਉਹ ਨੱਪਾਂਗੇ ਅਤੇ ਇਹਦੇ ਸਾਡੇ ਇਹਦੇ ਵਰਗਾ ਸਾਡੇ ਘਰੇ ਜਨਰਲ ਪੈਦਾ ਹੋਵੇ।
ਹੂੰ। ਹੂੰ। ਹੋਵੇ।
ਆਪਣੇ ਸਿੱਖਾਂ ਦੀਆਂ ਤਾਂ ਬੋਟੀਆਂ ਲੈ ਗਏ ਸੀ ਤੋੜ ਕੇ ਉਹ ਨਾਲੋਂ ਨਾਲੋਂ ਸੇਧ ਦਿਓ ਵੀ ਸਾਡੇ ਇਹੋ ਜਿਹੇ ਜਨਰਲ ਜੰਮਣ ਸਾਡੇ ਘਰੇ।
ਹੂੰ। ਹੂੰ।
ਅਤੇ ਆਪਣੇ ਇੱਥੇ ਕੋਈ ਇਤਿਹਾਸ ਨਹੀਂ ਸੁਣਾਉਂਦਾ ਹੁਣ ਕੋਈ, ਕਿਤਾਬਾਂ 'ਚੋਂ ਗਾਇਬ ਕਰਤਾ ਸਕੂਲ ਦੀਆਂ 'ਚੋਂ।
ਕੋਈ ਨਹੀਂ ਸੁਣਾਉਂਦਾ।
ਅੱਗੇ ਗੁਰੂ ਨਾਨਕ ਦੇਵ ਮਹਾਰਾਜ ਦਾ ਲੇਖ ਆਉਣਾ ਅਤੇ ਗੁਰੂ ਦਸਵੇਂ ਪਾਤਸ਼ਾਹ ਦਾ ਆਉਣਾ, ਹਰੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਆਉਣੀਆਂ ਸਾਰੀਆਂ ਗੱਲਾਂ, ਹਰੀ ਸਿੰਘ ਨਲੂਏ ਦੀਆਂ ਆਉਣੀਆਂ, ਫੋਟੋ ਆਉਣੀ ਨਾਲ।
ਹੂੰ।
ਹੁਣ ਕੋਈ ਪੜ੍ਹਾਉਂਦਾ ਉਹ ਨਾ ਪੜ੍ਹਦਾ ਨਾ ਪੜ੍ਹਾਉਂਦਾ,
ਪੜ੍ਹਾਉਂਦਾ, ਹਾਂ।
ਨਾ ਕੋਈ ਇਹੋ ਜਿਹੀਆਂ ਗੱਲਾਂ ਸੁਣਾਉਂਦਾ। ਆਹ ਢਾਡੀ ਆਪਣੇ ਕਮਿਸ਼ਨਰ ਵਿਚਾਰੇ, ਇਹਨਾਂ ਨੂੰ ਸੰਭਾਲਿਆ ਜਾਵੇ ਤਾਂ ਮੈਂ ਤਾਂ ਕਹਿੰਦਾ ਬਾਹਲੀ ਵਧੀਆ ਚੰਗੀ ਗੱਲ ਹੈ।
ਆਹ ਕਥਾਵਾਚਕ ਕਥਾਵਾਚਕ ਤਾਂ ਨਹੀਂ ਇਹ ਗੱਲਾਂ ਸੁਣਾਉਂਦੇ, ਢਾਡੀ ਤੇ ਕਮਿਸ਼ਰ ਜ਼ਰੂਰ ਸੁਣਾਉਂਦੇ ਆ ਜਿਹੜੀਆਂ ਇਹ ਗੱਲਾਂ ਆਪਣੀਆਂ ਸੂਰਮਿਆਂ ਦੀਆਂ ਢਾਡੀ ਸੁਣਾਉਂਦੇ ਆ।
ਹੂੰ। ਸੁਣਾਉਂਦੇ। ਹੂੰ।
ਅਸਲ ਤਾਂ ਵਾਰਾਂ ਹਰੀ ਸੁਣ ਨਲੂਏ ਦੀਆਂ, ਮਹਾਰਾਜਾ ਰਣਜੀਤ ਸਿੰਘ ਦੀਆਂ ਅਤੇ ਹੋਰ ਆਪਣੇ ਜਿੰਨੇ ਵੀ ਜਨਰਲ ਹੋਏ ਆ, ਚੰਗੇ ਚੰਗੇ ਬੰਦੇ ਹੋਏ ਆ, ਬਾਬਾ ਦੀਪ ਸਿੰਘ ਜੀ ਹੋਏ ਆ, ਇਹ ਸੁਣਾਉਂਦੇ ਆ। ਹੋਰ ਤਾਂ ਕੋਈ ਸੁਣਾਉਂਦਾ ਹੀ ਨਹੀਂ, ਨਾ ਆਪਣੀਆਂ ਕਿਤਾਬਾਂ 'ਚੋਂ ਵੀ ਕੱਟਤਾ
ਹੁਣ ਜਿਵੇਂ ਭਗਵੰਤ ਮਾਨ ਆ, ਉਹ ਤਾਂ ਆਪਣੇ ਵਿੱਚੋਂ ਆ, ਦੇਖ ਲਾ।
ਜਮਾਂ ਹੀ ਨਹੀਂ ਕਰਦਾ, ਸਗੋਂ ਸਾਰਿਆਂ ਨਾਲੋਂ ਵੱਡਾ ਦੁਸ਼ਮਣ ਤਾਂ ਪੰਜਾਬ ਦਾ ਉਹੀ ਬਣ ਗਿਆ।
ਹੂੰ।
ਦੇਖ ਆ ਝੋਨੇ ਦਾ ਕੀ ਹਾਲਾਤ ਪੰਜਾਬ ਵਿਚਾਰੇ ਨੂੰ ਕਿਸਾਨਾਂ ਦਾ ਕਰਾਤਾ। ਉਹ ਭਲਿਆ ਮਾਨਸਾ ਤੇਰਾ ਰਾਜ ਆ, ਤੂੰ ਪਹਿਲਾਂ ਛੈਲਰਾਂ ਚੋਂ ਚੁਕਾ, ਪਹਿਲਾਂ ਬੇਲ ਤਾਂ ਕਰ। ਜਦੋਂ ਬੇਲ ਕਰੇਗਾ ਫੇਰ ਹੀ ਤੇਰਾ ਆਹ ਝੋਨਾ ਨਵਾਂ ਲੱਗੂਗਾ ਉੱਥੇ।
ਕਰ ਹਾਂ। ਹੂੰ।
ਹੈਂ, ਹੁਣ ਨਾ ਕੋਈ ਪੁਰਾਣੀ, ਹੁਣ ਪਰ ਗਰੀਬ ਪਰਿਵਾਰਾਂ ਨੂੰ ਘੇਰੀ ਫਿਰਦੀ ਆ ਪੁਲਿਸ, ਵਿਚਾਰਿਆਂ ਦੇ ਛਿੱਤਰ ਮਾਰੀ ਜਾਂਦੀ ਆ, ਜੁਰਮਾਨੇ ਪਾਈ ਜਾਂਦੀ ਆ, ਤਕੜਿਆਂ ਨੂੰ ਕੋਈ ਪੁੱਛਦਾ ਨਹੀਂ।
ਉਹੀ ਕਮੇਡੀਆਂ ਜੋਗਾ ਹੀ ਰਹਿ ਗਿਆ।
ਹਾਂ, ਕਮੇਡੀਆਂ ਜੋਗਾ ਹੀ ਰਹਿ ਗਿਆ, ਕਮੇਡੀ ਵੀ ਨਹੀਂ ਹੈ, ਕਮੇਡੀ ਵੀ ਨਹੀਂ ਬਦਲਦਾ, ਉਹੀ ਕਮੇਡੀ ਹੈ ਜਿਹੜੀ ਪਹਿਲਾਂ ਦੇ ਕੋਲੇ ਆ ਬਸ। ਉਹੀ ਕਿੱਕਲੀਆਂ ਸੁਣਾਈ ਜਾਂਦਾ, ਕੋਈ ਗੱਲ ਨਹੀਂ ਬਾਤ ਨਹੀਂ, ਐਵੇਂ ਹੀ ਬਸ ਜਿਵੇਂ ਹੁਣ ਤਾਂ ਇਹਦੀ ਕੋਈ ਸੁਣਦਾ ਹੀ ਨਹੀਂ।
ਹੂੰ।
ਹੁਣ ਤਾਂ ਐਵੇਂ ਹੀ ਲੱਗਿਆ ਪਿਆ ਹਾਸੇ ਮਖੌਲੀਆਂ ਦੀਆਂ ਗੱਲਾਂ ਕਰੀ ਤਾਂ ਕੋਈ ਲੋਕ ਹੱਸਦੇ ਵੀ ਹੈ ਨਹੀਂ ਗੇ। ਇਹ ਤਾਂ ਐਵੇਂ ਆਪ ਹੀ ਹੱਸੀ ਜਾਂਦਾ ਇਕੱਲਾ ਹੀ ਸੁਣਾ ਕੇ।
ਐਵੇਂ ਕਦੇ ਕਿਸੇ ਨੂੰ ਭੰਡਤਾ, ਕਦੇ ਕਿਸੇ ਨੂੰ ਭੰਡਤਾ, ਭੰਡਣ ਦੀ ਕੀ ਲੋੜ ਆ?
ਹਾਂ, ਕਦੇ ਨੂੰ ਲੱਗ ਜਾਂਦਾ ਪੜ੍ਹਨ, ਇਹ ਤੇਰੇ ਕੰਮ ਥੋੜ੍ਹੋ ਜਾਂ ਤੇਰੇ ਕੰਮ ਤੂੰ ਪੰਜਾਬ ਦੇ ਸੰਭਾਲ ਤੇ ਕਰ, ਹੈਂ ਜਵਾਕਾਂ ਨੂੰ ਪੜ੍ਹਾਉਣ ਦੀ ਚੰਗੀ ਗੱਲ ਕਰ, ਸੋਹਣੇ ਸਕੂਲ ਕਾਲਜ ਖੋਲ੍ਹ, ਸੋਹਣੇ ਹਸਪਤਾਲ ਖੋਲ੍ਹ। ਕੁਛ ਨਹੀਂ ਇਹਦੇ ਪੱਲੇ ਪੁੱਲੇ, ਬਸ ਐਵੇਂ ਹੀ ਉਹੀ ਕਰੀ ਜਾਂਦਾ ਇਹ। ਇਹਨਾਂ ਗੱਲਾਂ ਨਾਲੋਂ ਤਾਂ ਬੰਦਾ ਐਵੇਂ ਹੀ ਚੰਗਾ, ਨਾ ਹੀ ਰਾਜ ਹੋਵੇ, ਆਪੋ ਤਾਂ ਆਪ ਹੀ ਚੱਲ ਪੈਣ ਲੋਕ।
ਹੂੰ। ਹੂੰ।
ਕੀ ਕਰਾਉਣਾ, ਤੂੰ ਤਾਂ ਲੁੱਟੀ ਜਾਂਦੇ ਆ, ਤਾਂ ਪੈਸਾ ਆਪਣਾ ਵੱਢੀ ਤੁਰੇ ਜਾਂਦੇ ਆ, ਰੇਤੇ ਦੇ ਪੈਸੇ ਕਮਾ ਕੇ ਇਹ ਲੈ ਗਿਆ, ਬਜਰੀ ਦੇ ਇਹ ਲੈ ਗਿਆ, ਹੋਰ ਜਿਹੜੇ ਵੱਡੇ ਵੱਡੇ ਆਪਣੇ ਸੀਗੇ ਲੱਗੇ ਉਹਨਾਂ ਚੋਂ ਇਹ ਲੈ ਕੇ ਕੱਢ ਕੇ ਪੈਸੇ, ਆ ਬਿਜਲੀ ਬੁਜਲੀ ਹੋਰ ਲਟਰ ਪਟਰ ਸਭ ਲੈ ਗਏ ਲੁੱਟ ਕੇ।
ਭੰਡਦਾ ਦੂਜਿਆਂ ਨੂੰ ਸੀ।
ਤੇ ਭੰਡਦਾ ਦੂਜਿਆਂ ਨੂੰ ਸੀ, ਕੋਈ ਪੈਸਾ ਪੰਜਾਬ 'ਚ ਛੱਡਿਆ ਨਹੀਂ। ਹੁਣ ਮੂਹਰੇ ਜੇ ਕੋਈ ਮੰਤਰੀ ਮੁੱਖ ਮੰਤਰੀ ਆਊਗਾ, ਉਹ ਆਪਦਾ ਢਿੱਡ ਭਰੂ।
ਹੂੰ। ਜਿਹੜਾ ਬਣ ਜਾਂਦਾ ਉਹੀ ਭਰਦਾ।
ਹਾਂ, ਬਸ ਇਹਨਾਂ ਨੇ ਪੰਜਾਬ ਨੂੰ ਤਾਂ ਖਾਲੀ ਹੋਈ ਰੱਖਣਾ। ਅਜੇ ਗੱਲ ਕਰ ਆਪਣੇ ਜਿੰਨੇ ਬੱਚੇ ਬਾਹਰ ਆ, ਪੰਜਾਬ ਇਹਨਾਂ ਦਾ ਹੀ ਬਚਾਇਆ ਹੋਇਆ, ਉਹਨਾਂ ਦਾ ਜਵਾਕਾਂ ਦਾ। ਪੈਸੇ ਪੂਸੇ ਘੱਲੀ ਜਾਂਦੇ ਆ, ਆਪਦੇ ਪਰਿਵਾਰ ਨੂੰ ਰੋਟੀ ਪਾਣੀ ਖਾਈ ਜਾਂਦੇ ਆ, ਅਤੇ ਨਹੀਂ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਰਚਿਆ ਕੰਮ।
ਹੂੰ।
ਕੋਈ ਨਹੀਂ ਪੁੱਛਦਾ, ਕੋਈ ਬੰਦਾ ਮਾਰ ਜਾਵੇ, ਭਈਆ ਮਾਰ ਜੇ, ਕੋਈ ਹੋਰ ਮਾਰ ਜੇ, ਕੋਈ ਲਟੇਰਾ। ਆਹ ਹੁਣ ਇੱਕ ਵਿਆਹ ਸੀ ਕਿਸੇ ਦੇ ਘਰੇ, ਦੱਸ ਆਹ ਤੈਨੂੰ ਮੈਂ ਗੱਲ ਸੁਣਾਉਣੀ ਸੀ, ਆਹ ਨੈੱਟ 'ਤੇ ਚੱਲੀ ਜਾਂਦਾ।
ਹੂੰ।
ਉਹਨਾਂ ਦੇ ਪੰਜ ਛੇ ਸੱਤ ਜਣੇ ਆ ਗਏ ਮੰਡੀਰ ਪਤਾ ਨਹੀਂ ਕਿੱਥੋਂ ਵਿਆਹ ਦੇ ਵਿੱਚ ਪੈਲਸ 'ਚ। ਨਾ ਤਾਂ ਉਹਨਾਂ ਦੇ ਵਿਚਾਰਿਆਂ ਦੀ ਸ਼ਰਾਬ ਪੀਤੀ, ਨਾਲੇ ਉਹਨਾਂ ਦਾ ਮੀਟ ਖਾਧਾ, ਨਾਲੇ ਹੋਰ ਰਾਸ਼ਨ ਪਾਣੀ ਖਾਧਾ।
ਹੂੰ।
ਮੁੜ ਕੇ ਜਾ ਕੇ ਜਿੱਥੇ ਕੁੜੀ ਮੁੰਡੇ ਹੁਣੀ ਨੱਚਦੇ ਸੀ, ਵਿੱਚ ਜਾ ਕੇ ਨੱਚਣ ਲੱਗ ਗਏ।
ਹੂੰ।
ਉਹਨਾਂ ਨੇ ਠਾਏ, ਕਹਿੰਦੇ ਨਾ ਯਾਰ ਤੁਸੀਂ ਸਾਡਾ ਕਾਹਨੂੰ ਖਰਾਬ ਕਰਦੇ ਆ ਵਿਆਹ, ਤੁਸੀਂ ਆਪਦਾ ਪਾਸੇ ਨੱਚ ਲਿਓ। ਕਹਿੰਦੇ ਅਸੀਂ ਤਾਂ ਆਈਂ ਨੱਚਾਂਗੇ। ਹੁਣ ਜਿਹੜੇ ਉਹ ਜਨ 'ਚ ਮੁੰਡੇ ਸੀ ਉਹਨਾਂ ਨੇ ਫੜ ਫੜ ਕੇ ਬਾਹਰ ਕੱਢ ਤੇ, ਉਦੋਂ ਤਾਂ ਬਾਹਰ ਹੋ ਗਏ।
ਹੂੰ।
ਅਤੇ ਅੱਜ ਦੱਸਦੇ ਆ ਗਏ ਲੈ ਕੇ ਗੰਡਾਸੇ ਕਿਰਪਾਨਾਂ ਅਤੇ ਘਰੇ ਆ ਕੇ ਸਾਰਾ ਪਰਿਵਾਰ ਕੁੱਟ ਕੇ ਅਤੇ ਵੱਢ ਗਏ ਭੈਣ ਨੇ, ਕੁੱਟ ਕੁੱਟ ਕੇ ਹਸਪਤਾਲਾਂ 'ਚ ਪਾਤੇ ਕਈ ਜੀ।
ਹੂੰ।
ਇਹੋ ਜਿਹਾ ਥੋੜ੍ਹੇ।
ਤੇ ਕੀ ਕਰੂ ਬੰਦਾ?
ਹਾਂ, ਕੀ ਕਰੂਗਾ? ਵਿਆਹ 'ਚ ਆ ਕੇ ਗਰੀਬ ਦੇ ਵਿਚਾਰਿਆਂ ਦੇ ਆ ਕੇ ਸਾਰਾ ਵਿਆਹ ਖਰਾਬ ਕਰਤਾ ਨੇ, ਪਰਿਵਾਰ ਨੂੰ ਕੁੱਟ ਗਏ।
ਹੂੰ। ਕੋਈ ਸੇਫਟੀ ਨਹੀਂ ਇੱਥੇ।
ਕੋਈ ਸੇਫਟੀ ਨਹੀਂ, ਕੋਈ ਪੁੱਛਦਾ ਨਹੀਂ।
ਕੋਈ ਪੁੱਛਦਾ ਨਹੀਂ ਕਿਸੇ ਨੂੰ, ਹਾਂ ਵੀ ਕੀ ਹੋਈ ਜਾਂਦਾ।
ਹਾਂ, ਪੁਲਿਸ ਨੂੰ ਪੁੱਛ ਲਾ, ਸਾਨੂੰ ਪਤਾ ਨਹੀਂ, ਕੋਈ ਨਹੀਂ, ਅਸੀਂ ਕਰਦੇ ਹਾਂ, ਅਸੀਂ ਕੀ ਕਰਾਂਗੇ, ਇਹਨਾਂ ਦੀ ਇਨਵੈਸਟੀਗੇਸ਼ਨ ਕਰਾਂਗੇ, ਅਸੀਂ ਫਲਾਨਾ ਕਰਾਂਗੇ, ਕਰ ਕਰ ਸਤਿਨਾਮ ਵਾਹਿਗੁਰੂ, ਵਿੱਚ ਹੀ ਰੋਕ ਦਿੰਦੇ ਆ। ਬੰਦੇ ਤਾਂ ਇਹਨਾਂ ਦੇ ਆਪਦੇ ਤੁਰੇ ਫਿਰਦੇ ਵਿੱਚ, ਕੀ ਕਰੂਗਾ?
ਹੂੰ।
ਹੁਣ ਨਹੀਂ ਹੈ ਕਿਸੇ ਦਾ, ਹੁਣ ਤਾਂ ਆਪ ਦਾ ਆਪ ਬਚਾ ਲਓ ਜੇ ਬਚੀ ਦਾ ਭਰਾਵੋ, ਤੁਹਾਡੀ ਕਿਸੇ ਨੇ ਰੱਖਿਆ ਨਹੀਂ ਉਹ ਕਰਨੀ ਮਿੱਤਰੋ, ਕਿਸੇ ਨੇ ਵੀ ਨਹੀਂ ਕਰਨੀ। ਆਪਦੇ ਆਪ ਨੂੰ ਘਰੇ ਬਚਾਓ, ਆਪਦੇ ਸੇਫ ਰਹੋ, ਆਪਦੇ ਵਧੀਆ ਰਹੋ, ਨਿਗਾਹ ਰੱਖੋ ਕੌਣ ਆਉਂਦਾ ਕੌਣ ਜਾਂਦਾ ਕੀ ਕਰਦਾ, ਕੈਮਰੇ ਲਵਾਓ ਘਰੇ ਆ ਕੇ, ਕਿਸੇ ਨਾਲ ਬਾਹਲਾ ਪੈਸੇ ਦਾ ਲੈਣ ਦੇਣ ਨਾ ਕਰੋ, ਕਿਸੇ ਨੂੰ ਪੈਸੇ ਬਾਹਲੇ ਦਿਖਾਓ ਨਾ, ਆਪਦਾ ਪੜਦੇ ਨਾ।
ਜਾਂਦਾ।
ਸਿਆਣੇ ਦੀਆਂ ਗੱਲਾਂ ਸੱਚੀਆਂ ਤਾਂ ਕਹੀਆਂ, ਪ੍ਰਸ਼ਾਦਾ ਹੋਇਆ ਰੋਟੀ ਪਾਣੀ ਖਾਣਾ ਪੜਦੇ ਦਾ, ਮਾਇਆ ਲੈਣੀ ਦੇਣੀ ਆ ਪੜਦੇ ਦੀ, ਇਹ ਚੀਜ਼ਾਂ ਪੜਦੇ ਦੀਆਂ।
ਇੰਨੇ ਤਾਂ ਹੁਣ ਕਿਸੇ ਕੋਲ ਹੈ ਵੀ ਨਹੀਂ, ਟਾਈਮ ਹੀ ਮਸਾਂ ਪੂਰੇ ਹੁੰਦੇ ਆ।
ਹਾਂ, ਚੱਲ ਹੈਗੇ ਆ ਕੰਨਾਂ ਕੋਲ ਹੈਗੇ, ਉਹ ਕੱਢ ਲੈਂਦੇ, ਉਹ ਕੱਢ ਕੇ ਪੰਜ ਸੱਤ ਹਜ਼ਾਰ ਹੀ ਕੱਢਦਾ ਅਗਲਾ, ਇਹ ਤਾਂ ਪੰਜ ਸੱਤ ਹਜ਼ਾਰ ਨੂੰ ਵੀ ਨਹੀਂ ਛੱਡਦੇ, ਉਹ ਵੀ ਲੈ ਜਾਂਦੇ ਲੁੱਟ ਕੇ, ਮੈਨੇ ਖੋਹ ਕੇ ਲੈ ਜਾਂਦੇ ਕੁੱਟ ਕੱਟ ਕੇ।
ਹੂੰ। ਹੂੰ।
ਇਹਦਾ ਹੁਣ ਘਰੇ ਬਣਨ ਲੱਗ ਜਾਣਾ ਕਿਸੇ ਟਾਈਮ ਨੂੰ ਇਹਨਾਂ ਨੇ, ਜੇ ਐਂ ਗਈ ਤਾਂ ਗੱਲ ਕਿਆ ਕਰਨਗੇ, ਲੈ ਇੰਨੇ ਪੈਸੇ ਦੇਵੋ ਅਤੇ ਬਾਹਰ ਨਿਕਲੋ ਨਹੀਂ, ਅਸੀਂ ਨਿਕਲਣ ਨਹੀਂ ਦੇਣਾ, ਨਹੀਂ ਸਾਨੂੰ ਦੇਵੋ ਪੈਸੇ, ਮੰਗਾ ਕੇ ਦੇਵੋ, ਸਾਨੂੰ ਨਹੀਂ ਪਤਾ ਮੁੰਡੇ ਜਵਾਕਾਂ ਤੋਂ ਆਪਦਿਆਂ ਤੋਂ।
ਹੂੰ।
ਇਹੋ ਜਿਹਾ ਸਮਾਂ ਆ ਜਾਣਾ ਮੂਹਰੇ, ਦੇਖੀ ਜਾਈ ਤੂੰ, ਤੀਹ ਤਾਈਂ ਹੀ ਆ ਜਾਣਾ, ਤੀਹ ਲੰਘਣਾ ਹੀ ਨਹੀਂ।
ਹੂੰ। ਹੂੰ।
ਬਹੁਤ ਬੁਰਾ ਹਾਲ ਪੰਜਾਬ ਦਾ ਹੋਣਾ, ਦੇਖੀ ਜਾਓ ਤੁਸੀਂ ਜਿਹੜੇ ਹਾਲਾਤ ਚੱਲਦੇ ਆ। ਆ ਮੂਹਰੇ ਸਤਾਈ ਦੀਆਂ ਇਹਨਾਂ ਨੇ ਵੋਟਾਂ ਲੈਣੀਆਂ, ਉਹਦੇ 'ਚ ਦੇਖੀ ਪੰਜਾਬ ਦਾ ਕੀ ਹਾਲ ਕਰਦੇ ਆ ਇਹ।
ਕਰਦੇ ਆ।
ਹਾਂ, ਅਤੇ ਛੋਟੀਆਂ ਜਿਹੜੀਆਂ ਆਪਣੇ ਘੱਟ ਗਿਣਤੀ ਵਾਲੀਆਂ ਹੈਗੀਆਂ ਨਾ ਜਾਤਾਂ, ਉਹਨਾਂ ਨੂੰ ਇਹਨਾਂ ਨੇ ਨਹੀਂ ਛੱਡਣਾ।
ਹੂੰ।
ਹਿੰਦੂਆਂ ਤਾਂ ਅੱਗੇ ਬਣਾਉਣ ਨੂੰ, ਹਿੰਦੂ ਰਾਜ ਬਣਾਉਣ ਨੂੰ ਫਿਰਦੇ ਆ, ਅਤੇ ਆਪਾਂ ਉਹਨਾਂ ਨੇ ਸਿੱਖਾਂ ਨੇ ਕਿੱਥੇ ਬਖਸ਼ਣਾ। ਸਿੱਖ ਆਪਣੇ ਬਾਹਰ ਚਲੇ ਗਏ, ਐਵੇਂ ਲੱਖਾਂ 'ਚੋਂ ਲੱਖ ਮੁੰਡੇ ਇੱਥੇ ਰਹਿ ਗਏ ਆਪਣੇ ਵਰਗੇ ਬੁੱਢੇ ਠੇਰੇ, ਉਹਨਾਂ ਨੂੰ ਕਿੱਥੇ ਇਹਨਾਂ ਨੇ ਛੱਡਣਾ।
ਛੱਡਣਾ।
ਹਾਂ, ਮਹਾਰਾਜ ਬਖਸ਼ੇ, ਆਪਾਂ ਤਾਂ ਕਹਿੰਦੇ ਸੱਚੇ ਪਾਤਸ਼ਾਹ ਬਖਸ਼ੇ, ਆਪਦੀ ਜ਼ਿੰਦਗੀ ਆਪ ਕੱਢ ਲਓ ਜੇ ਨਿਕਲਦੀ ਆ ਤਾਂ, ਰੱਬ ਦੇ ਆਸਰੇ ਆ ਸਭ ਕੁਛ। ਕੋਈ ਇੱਥੇ ਕਿਸੇ ਦੀ ਬਾਤ ਨਹੀਂ ਪੁੱਛਦਾ, ਮਰ ਗਿਆ ਤੇਰਾ ਮਰ ਗਿਆ, ਕਿਸੇ ਨੇ ਕੀ ਲੈਣਾ। ਆ ਕੇ ਬੰਦੇ ਝੱਟ ਬਹਿ ਕੇ ਬੜੇ, ਹੁਣ ਤਾਂ ਬਹਿਣ ਵੀ ਨਹੀਂ ਆਉਂਦੇ, ਹੁਣ ਤਾਂ ਬਹਿਣ ਵੀ ਪੰਜ ਸੱਤ ਮਿੰਟ ਆਉਂਦੇ ਆ, ਚੱਕ ਕੇ ਤਿੱਤਰ ਜਿਹੇ ਝਾੜ ਕੇ ਭੱਜ ਜਾਂਦੇ ਆ।
ਹੂੰ। ਭੱਜ ਜਾਂਦੇ ਆ।
ਹੁਣ ਨਹੀਂ ਕੋਈ ਆ ਕੇ ਬਹਿੰਦਾ ਬੁੰਦਾ। ਅੱਗੇ ਲੋਕ ਹੁੰਦੇ ਸੀ ਆਪਣੇ ਦੋ ਦੋ ਚਾਰ ਚਾਰ ਘੰਟੇ ਰਾਤਾਂ ਲੰਘਾਉਂਦੇ ਸੀ ਪਰਿਵਾਰਾਂ ਦੀਆਂ ਆ ਕੇ, ਹੁਣ ਨਹੀਂ ਕੋਈ ਖੜ੍ਹਦਾ, ਹੁਣ ਤਾਂ ਪੰਜ ਮਿੰਟ ਆਉਂਦੇ ਆ, ਪੰਜ ਮਿੰਟ 'ਚ ਮੁੜ ਜਾਣਾ ਬਸ, ਪਤਾ ਲੈ ਲਈਏ ਪਤਾ ਲੈ ਲਈਏ, ਕੋਈ ਤੇ ਉਹ ਤੂੰ ਨਹੀਂ ਕਿਸੇ ਦਾ ਹੈ ਇੱਥੇ।
ਲੰਘਾਉਂਦੇ ਸੀ, ਹਾਂ। ਹੂੰ।
ਬਸ ਹੁਣ ਤਾਂ ਫਾਰਮੈਲਟੀਆਂ, ਤੂੰ ਜਾਵੇਂਗਾ ਤਾਂ ਤੇਰੇ ਆਉਣਾ, ਜੇ ਤੂੰ ਨਹੀਂ ਜਾਂਦਾ ਤੇਰੇ ਵੀ ਨਹੀਂ ਆਉਣਾ ਕਿਸੇ ਨੇ, ਚਾਹੇ ਮਰਗ ਦਾ ਲਾ ਲਾ, ਚਾਹੇ ਵਿਆਹ ਦਾ ਲਾ ਲਾ, ਚਾਹੇ ਕੋਈ ਲਾ ਲਾ।
ਕਿਸੇ ਨੇ ਨਹੀਂ। ਹੂੰ, ਮੀਡੀਆ ਨੇ ਹੁਣ ਤਾਂ।
ਹਾਂ, ਮਰਗ ਦੀਆਂ ਵੀ ਵੀਡੀਆਂ ਹੀ ਆ ਹੁਣ ਤਾਂ।
ਕੋਈ ਕਿਸੇ ਦੇ ਨਹੀਂ ਆਉਂਦਾ ਜਾਂਦਾ, ਨਾ ਨਾ ਪਿਆਰ ਹੈ। ਪਿਆਰ ਤੋਂ ਬਿਨਾਂ ਕਿਸੇ ਦੇ ਘਰੇ ਬੈਠਿਆ ਨਹੀਂ ਜਾਂਦਾ।
ਹੂੰ।
ਆਉਣਗੇ ਦੋ ਮਿੰਟ ਫਾਰਮੈਲਟੀ ਜਿਹੀ ਪੂਰੀ ਕਰ, ਚੰਗਾ ਵੀ ਚਾਹ ਨਹੀਂ ਪੀਣੀ, ਨਾ ਨਾ ਚਾਹ ਨਾ ਕਰਿਓ, ਚਾਹ ਤਾਂ ਅਸੀਂ ਪੀ ਕੇ ਆਏ ਹਾਂ, ਮੈਨੂੰ ਪਤਾ ਵੀ ਜੇ ਚਾਹ ਕਰਨ ਦਾ ਟਾਈਮ ਲੱਗੂ
ਲੱਗੂਗਾ।
ਹਾਂ, ਬਸ ਇਹੋ ਜਿਹੀਆਂ ਗੱਲਾਂ ਲੋਕਾਂ ਦੀਆਂ, ਕੀ ਕਿਸੇ ਨਾਲ ਅੱਗੇ ਆਉਣਾ, ਪਤਾ ਲੈਣ ਆਉਣਾ, ਜਾਣਾ ਘਰੇ ਬੰਦੇ ਦੇ, ਉਹ ਸਾਰਾ ਹਾਲ ਚਾਲ ਪੁੱਛਣਾ, ਉਹਦਾ ਕੰਮ, ਜੇ ਉਹ ਕੰਮ ਤੋਂ ਪਿੱਛੇ ਉਹਦਾ ਕੰਮ ਕਰਨਾ ਵੀ ਯਾਰ ਇਹਦਾ ਕੋਈ ਨਹੀਂ ਪਿੱਛੇ ਰਹਿ ਗਿਆ ਬਿਮਾਰ ਹੋ ਕੇ, ਤੇ ਆਪਾਂ ਆਹ ਕਰ ਦਈਏ ਇਹਦਾ ਕੰਮ।
ਕਰਨਾ। ਹੂੰ।
ਹੁਣ ਤਾਂ ਅਗਲਾ ਕਹਿੰਦਾ ਚੰਗਾ ਜੇ ਬਿਮਾਰ ਹੋਇਆ ਤਾਂ ਭੈਣ ਦਾ ਤਾਂ ਮਰਨ ਦੇ ਭੁੱਖਾ ਇਹਨੂੰ, ਗੱਲਾਂ ਕਰਦਾ ਹੀ ਬਾਹਲੀਆਂ ਜੇ।
ਹੂੰ।
ਇਹੋ ਜਿਹੀਆਂ ਗੱਲਾਂ ਲੋਕਾਂ ਕੋਲੇ, ਇੱਕ ਦੂਜੇ ਨੂੰ ਊਈਂ ਖਿਝੀ ਜਾਂਦੇ ਆ ਬਸ, ਪਤਾ ਨਹੀਂ ਕਾਹਦੀ ਖਿਝ ਆ ਲੋਕਾਂ ਨੂੰ ਆਪਸ ਵਿੱਚ ਹੀ, ਐਵੇਂ ਬਸ ਮੂੰਹ ਮਰੋੜ ਕੇ ਤੁਰਦਾ ਜਿਹੜਾ ਲੰਘਦਾ ਬੀਚ ਦੀ,
ਹੂੰ।
ਪਤਾ ਨਹੀਂ ਕੀ ਗੱਲ ਆ। ਅੱਗੇ ਬਾਜਾਂ ਮਾਰਨੀਆਂ, ਆ ਜਾਓ ਉਹ ਫਲਾਨੇ ਆ। ਹੁਣ ਜੰਡ ਵਾਲੀਆਂ ਬੁੜੀਆਂ ਆਉਂਦੀਆਂ ਹੁੰਦੀਆਂ ਸੀ ਆਪਣੇ ਇੱਥੋਂ ਲੰਘਦੀਆਂ ਦਰਾਂ 'ਚ ਦੀ, ਅਤੇ ਬੀਬੀ ਨੇ ਬਾਜ ਨੇ ਸਾਰੀਆਂ ਨੇ ਆ ਜਾਣਾ, ਸਾਰੀਆਂ ਨੇ ਆ ਕੇ ਚਾਹ ਪਾਣੀ ਪੀ ਕੇ ਫੇਰ ਜਾਣਾ ਜੰਡ ਵਾਲੇ।
ਹੂੰ। ਆ ਜਾਣਾ, ਹਾਂ। ਹੂੰ।
ਆਪਣੇ ਘਰੇ ਦੁਪਹਿਰੋਂ ਦੁਪਹਿਰਾ ਪੈ ਜਾਂਦੀਆਂ ਸੀ, ਪੈ ਕੇ ਫੇਰ ਧੁੱਪੇ ਅਤੇ ਆਥਣੇ ਛਾਂ ਹੋ ਜਾਣੀ, ਉੱਠ ਜਾਂਦੀਆਂ ਸੀ।
ਹੂੰ।
ਇੰਨਾ ਪਿਆਰ ਸੀ ਲੋਕਾਂ ਦਾ ਆਪਸ ਵਿੱਚ। ਹੁਣ ਤਾਂ ਸਭ ਦੇ ਜਿੰਦੇ ਕੁੰਡੇ ਲੱਗੇ ਆ, ਵੜੂ ਵੀ ਕਿਹੜਾ, ਬਾਜ ਵੀ ਤਾਂ ਹੀ ਮਾਰੂ ਨਾ ਜੇ ਸਾਹਮਣੇ ਬੈਠੇ ਹੋਵਾਂਗੇ।
ਬੈਠੇ ਹੋਵਾਂਗੇ।
ਬੈਠੇ ਤਾਂ ਕੋਠੀਆਂ 'ਚ ਆਪਦੀਆਂ 'ਚ ਪੜਦੇ 'ਚ ਬੈਠੇ ਆ, ਸਤਿਨਾਮ ਵਾਹਿਗੁਰੂ।
ਇਹ ਤਾਂ ਬਾਹਰ ਵੀ ਨਹੀਂ ਖੁੱਲ੍ਹਾ।
ਕਿਸੇ ਦਾ ਨਹੀਂ ਖੁੱਲ੍ਹਾ ਬਾਹਰ, ਕੋਈ ਦਰਖਤ ਹੀ ਨਹੀਂ ਕਿਸੇ ਦੇ ਘਰੇ।
ਹੂੰ।
ਦਰਖਤ ਥੱਲੇ ਹੀ ਬਹਿੰਦਾ ਹੁੰਦਾ ਸੀ ਬੰਦਾ ਕਿ ਉਹ ਦਰਖਤ ਹੀ ਨਹੀਂ ਤੇ ਬੈਠੂ ਬੈਠੂ ਕਾਹਦੇ ਆਸਰੇ?
ਹੂੰ। ਬੈਠੂ ਕਾਹਦੇ ਆਸਰੇ।
ਉਹ ਬੁੜਾ ਇਹਨਾਂ ਦਾ ਗਿਆਰ੍ਹਵੇਂ ਸੰਤਾਂ ਦਾ ਬਾਪੂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਜਿਹਦੇ ਘਰੇ ਦਰਖਤ ਹੈ ਨਹੀਂ, ਜਿਹਦੇ ਖੇਤ 'ਚ ਦਰਖਤ ਹੈ ਨਹੀਂ, ਉਹ ਘਰ ਕਿਸੇ ਦਿਨ ਉੱਜੜ ਜਾਣਾ, ਉਹਨੇ ਘਰ ਨੇ ਵਸਣਾ ਨਹੀਂ।
ਹੂੰ।
ਕਹਿੰਦਾ ਨਾ ਖੇਤ ਨੇ ਵਸਣਾ, ਨਾ ਘਰ ਨੇ ਵਸਣਾ।
ਹੂੰ।
ਦਰਖਤ ਦੇ ਆਸਰੇ ਨਾਲ ਬੰਦਾ ਬਹਿੰਦਾ, ਦਰਖਤ ਦੇ ਆਸਰੇ ਨਾਲ ਜਾਨਵਰ ਆਉਂਦਾ।
ਆਉਂਦਾ, ਇਹ ਤਾਂ ਹੈਗਾ।
ਹਾਂ, ਜੇ ਬਾਹਰ ਦਰਖਤ ਹੋਊਗਾ ਉਹਦੀ ਛਾਵੇਂ ਮੰਜਾ ਡਾਹ ਕੇ ਬਹਿ ਜੂ।